जैसे आपका एक झोंपड़ी बना है या कंबल पड़ा है, जो एक मंजा भी यहाँ पर पड़ा है, तो आप सर्दी और गर्मी में यहाँ पर ही अपना समय गुजारते हो?
बस यहाँ पर ही करते हैं।
कितने परिवार सर यहाँ पर होंगे?
परिवार कुछ नहीं रहेगा साहब, मैं अकेला ही हूँगा।
जो बाकी यहाँ पर रह रहे हैं?
बाकी वो उसका बंदा।
आप यहाँ पर रहते हो?
मैं यहीं पे रहता हूँ।
हैं?
ड्राइवर मैं।
अच्छा, ड्राइवर।
ये ड्राइवर है।
अच्छा।
ये अपना गाड़ी लेके चले जाएंगे, फिर दो चार गाड़ियाँ खड़ी रह जाएंगी।
अच्छा।
उसमें बंदे सोएंगे, लेबर।
पर जो जैसे मैं ये दिखा रहा हूँ, ये परिवार हैं जो यहाँ पर रह रहे हैं, जो पुल के नीचे हैं, ठीक है ना? जैसे आपका टेम्परेरी जो है कि छत है या जो भी है, जहाँ पर सर्दी को बचने के लिए आप काम, जैसे कि मैं Teg Kesari News से ये आपको ਤੁਹਾਨੂੰ ਦੱਸ ਰਿਹਾ ਹਾਂ ਵੀ ਇੱਥੇ ਪੁਲ ਦੇ ਥੱਲੇ ਜਿਹੜੇ ਹੋਰ ਵੀ ਪਰਿਵਾਰ ਜਿਹੜੇ ਨੇ ਉਹ ਰਹਿ ਰਹੇ ਨੇ, ਪਰ ਇੱਥੇ ਮਤਲਬ ਓਏ! ਓਏ! ਤੁਸੀਂ ਇੱਥੇ ਕਦੋਂ ਦੇ ਰਹਿ ਰਹੇ ਹੋ? ਓਏ! ਓਏ! ਤੁਸੀਂ ਕਦੋਂ ਦੇ ਰਹਿ ਰਹੇ ਹੋ ਇੱਥੇ? ਤੁਸੀਂ ਇੱਥੇ ਕਦੋਂ ਦੇ ਰਹਿ ਰਹੇ ਹੋ?
ਜਿਸ ਤਰ੍ਹਾਂ ਕਿ ਤੁਹਾਨੂੰ ਅਸੀਂ ਫੇਰ ਦਿਖਾ ਰਹੇ ਹਾਂ, ਇਹ ਲੋਕ ਸਾਡੇ ਹਿੰਦੁਸਤਾਨ ਦਾ ਹਿੱਸਾ ਨੇ। ਤੇ ਅੱਜ ਵਿਚਾਰੇ ਠੰਡ 'ਚ ਜਿਹੜੇ ਨੇ ਸੌਂ ਰਹੇ ਨੇ। ਲੇਕਿਨ ਇਹਨਾਂ ਦੀ ਕੁਛ ਮਜਬੂਰੀ ਹੈ ਜਾਂ ਇਹਨਾਂ ਦੇ ਆਪਣੇ ਘਰ ਬਾਰ ਨਹੀਂ ਗੇ, ਜਿਸ ਕਾਰਨ ਜਿਹੜੇ ਇਹ ਲੋਕ ਨੇ। भैया, यहाँ आप सोते हो, ठंड नहीं लगती है आपको? हैं? हैं? क्या आपका कोई घर बार नहीं है भैया? घर वगैरह नहीं है आपका कोई?
ਨਹੀਂ ਭਾਜੀ, ਆਹੀ ਘਰ ਹੈ।
ਇਹੋ ਘਰ ਹੈ?
ਹਾਂਜੀ।
ਕਿੰਨੇ ਚਿਰ ਤੋਂ ਰਹਿ ਰਹੇ ਵੀਰੇ ਇੱਥੇ?
ਕਿੱਥੇ, ਇੱਥੇ?
ਹਾਂ।
ਬੜੇ ਚਿਰ ਦੇ ਰਹਿ ਰਹੇ ਭਾਜੀ, ਹੋਰ ਵੀ ਘਰ ਦੇ ਵੀ ਹੈਗੇ ਆ, ਘਰ ਦੇ ਉੱਥੇ ਗਏ ਆ, ਵਾਂਢੇ ਗਏ ਕੱਲ੍ਹ।
ਨਹੀਂ, ਆਹ ਸਾਰੇ ਬੰਦੇ ਰਕਸ਼ੇ ਰੁਕਸ਼ੇ ਚਲਾਉਣ ਵਾਲੇ ਹੀ ਨੇ।
ਨਹੀਂ, ਨਹੀਂ, ਉਹ ਤੇ ਉਹ ਟਾਲੀ ਤੇ ਜਾਂਦਾ।
ਅੱਛਾ, ਅੱਛਾ।
ਤੇ ਜਾਂਦਾ।
ਇੱਥੇ ਠੰਡ ਠੁੰਡ ਨਹੀਂ ਲੱਗਦੀ ਰਾਤ ਨੂੰ ਕਾਕਾ ਫਿਰ?
ਨਹੀਂ ਜੀ, ਰਕਸ਼ਾ ਬੰਦਾ ਮੈਂ ਤੇ ਆਹ ਮੇਰੀ ਗੱਡੀ ਹੈ।
ਅੱਛਾ, ਆਹ ਰਕਸ਼ਾ ਚਲਾਉਂਦਾ ਤੂੰ ਨਾਲ, ਤੇ ਰਾਤ ਨੂੰ ਇੱਥੇ ਆ ਕੇ ਸੌਂ ਜਾਂਦੇ ਜੀ?
ਹਾਂਜੀ।
ਕਿੰਨੇ ਕੁ ਜਾਣੇ ਇੱਥੇ ਹੋਣਗੇ ਤੁਹਾਡੇ ਨਾਲ ਦੇ ਹੋਰ?
ਆਪਾਂ ਵੇਖੋ ਹੁੰਦੇ ਆ ਸਾਰੇ, ਇੱਕ ਉਹ ਬੁੱਢਾ ਮੇਰਾ, ਇੱਕ ਮੈਂ, ਇੱਕ ਤੇ ਆਹ ਹੁੰਦਾ।
ਭਲਾ ਪੰਜ ਸੱਤ ਜਾਣੇ ਤੁਸੀਂ ਇੱਥੇ ਪੱਕਾ ਹੀ ਹੁੰਦੇ ਹੋ, ਹੈਨਾ?
ਹਾਂਜੀ, ਪੱਕੇ ਹੀ ਆਪਾਂ। ਚਾਰ ਕੇ ਦੇ ਦੇ। ਚਾਰ ਪੰਜ ਜੀ ਹੈਗੇ, ਪੰਜ ਜੀ ਆਪਾਂ।
ਜਿਵੇਂ ਕਿ ਅਸੀਂ ਦਿਖਾ ਰਹੇ ਹਾਂ ਵੀ ਆਹ ਦੇਖੋ, ਇੱਥੇ ਉਹ ਲੋਕ ਜਿਹੜੇ ਨੇ ਜਿਨ੍ਹਾਂ ਦਾ ਸ਼ਾਇਦ ਕੋਈ ਘਰ ਨਹੀਂ ਗਾ, ਉਹ ਇੱਕ ਕਿਸ ਤਰ੍ਹਾਂ ਇੱਕ ਟੈਂਪਰੇਰੀ, ਮਤਲਬ ਕਿ ਆਪਣੇ ਇੱਕ ਉੱਤੇ ਇੱਕ, ਦੋ, ਤਿੰਨ, ਚਾਰ ਕੰਬਲ ਲੈ ਕੇ ਉਹ ਸੌਂ ਰਹੇ ਨੇ। ਕੀ ਮਜਬੂਰੀ ਹੈ। ਅੱਜ ਸਾਨੂੰ ਇਹ ਖਬਰ ਦੇਖ ਕੇ ਜਾਂ ਦੇਖ ਕੇ ਆਪਣੇ ਆਪ ਤੇ ਸ਼ਰਮ ਆਉਂਦੀ ਹੈ, ਨਾਲੇ ਸਰਕਾਰਾਂ ਤੇ ਵੀ ਲਾਹਨਤ ਪਾਉਣ ਨੂੰ ਜੀ ਕਰਦਾ ਹੈ ਵੀ ਜੇਕਰ ਤੁਸੀਂ ਇਹਨਾਂ ਲੋਕਾਂ ਦਾ ਜੀਵਨ ਪੱਧਰ ਨਹੀਂ ਸੁਧਾਰ ਸਕਦੇ ਤਾਂ ਤੁਸੀਂ ਲੱਖਾਂ ਕਰੋੜਾਂ ਖਰਚਣ ਦੇ ਦਾਅਵੇ ਕਿਸ ਤਰ੍ਹਾਂ ਕਰ ਸਕਦੇ ਹੋ? ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਕ ਕੜਾਕੇ ਦੀ ਠੰਡ ਜਿਹੜੀ ਪੈ ਰਹੀ ਹੈ, ਧੁੰਦ ਵੀ ਜਿਸ ਤਰ੍ਹਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਵਿਜ਼ਿਬਿਲਿਟੀ ਸ਼ਾਇਦ 10-15 ਫੁੱਟ ਤੱਕ ਹੀ ਹੈ, ਪਰ ਕੁਝ ਇੱਥੇ ਲੋਕ ਨੇ ਜੋ ਇੱਥੇ ਇੱਕ ਸਰਦੀ ਦੇ ਵਿੱਚ, ਠੰਡ ਦੇ ਵਿੱਚ ਹੀ ਮਤਲਬ ਕਿ ਆਪਣਾ ਜਿਹੜਾ ਗੁਜ਼ਾਰਾ ਕਰ ਰਹੇ ਹੈ। ਜਿੱਥੇ ਕਿ ਅਸੀਂ ਸਰਦੀਆਂ ਦੇ ਵਿੱਚ ਮਤਲਬ ਕਿ ਆਪੋ ਆਪਣੇ ਘਰਾਂ ਦੇ ਵਿੱਚ ਬੂਹੇ ਦੀਆਂ ਝੀਤਾਂ ਬੰਦ ਕਰਕੇ ਬਹਿ ਜਾਂਦੇ ਹਾਂ, ਪਰ ਇਹ ਲੋਕ ਜੋ ਵੀ ਇੱਕ ਅਸੀਂ ਕਹਿ ਸਕਦੇ ਹਾਂ ਵੀ ਇਹ ਵੀ ਸਾਡੇ ਪੰਜਾਬ ਦਾ ਹਿੱਸਾ ਨੇ ਤੇ ਸਰਕਾਰਾਂ ਜਿਹੜੀਆਂ ਨੇ ਇਹਨਾਂ ਮੁਤੱਲਕ ਜਿਹੜਾ ਵਾ ਕੋਈ ਪੱਖ ਜਿਹੜਾ ਵਾ ਕਿਉਂ ਨਹੀਂ ਲੈਂਦੀਆਂ? ਇਹ ਬੜੀ ਇੱਕ ਗੰਭੀਰ ਚਿੰਤਾ ਦਾ ਵਿਸ਼ਾ। ਹੋਰ ਵੀ ਇੱਥੇ ਦੇਖਦੇ ਹਾਂ ਜੀ, ਕੋਈ ਬੰਦਾ ਸ਼ਾਇਦ ਇੱਥੇ ਆਪਾਂ ਨੂੰ ਮਿਲ ਪਵੇ। ਮੰਗਰ ਬੰਦਾ ਜਾਪਦਾ ਸੀ ਕੋਈ ਆਪਾਂ ਨੂੰ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਇੱਕ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਵੇਲੇ ਲਗਭਗ ਸਵੇਰ ਦੇ 6 ਵਜੇ ਨੇ ਅਤੇ ਵਿਜ਼ਿਬਿਲਿਟੀ ਧੁੰਦ ਕਾਰਨ ਜਿਹੜੀ ਆ ਉਹ ਸ਼ਾਇਦ 5 ਜਾਂ 10 ਫੁੱਟ ਦੀ ਹੈ। ਤੇ ਨਾਲ ਦੀ ਨਾਲ ਅਸੀਂ ਜਿਹੜਾ ਦਿਖਾਇਆ ਹੈ ਵੀ ਇਹ ਲੋਕ ਜੋ ਸਾਡੇ ਹੀ ਦੇਸ਼ ਦਾ ਹਿੱਸਾ ਨੇ, ਸਾਡੇ ਪੰਜਾਬ ਦਾ ਹਿੱਸਾ ਨੇ, ਤੇ ਜਦੋਂ ਸਰਕਾਰਾਂ ਇੱਕ ਆਪਣੇ ਦਾਅਵੇ ਕਰਦੀਆਂ ਨੇ ਵੀ ਲੱਖਾਂ ਕਰੋੜਾਂ ਰੁਪਏ ਲੋਕਾਂ ਦੇ ਰੀਹੈਬਿਲਿਟੇਸ਼ਨ ਤੇ ਖਰਚੇ ਗਏ ਨੇ, ਤਾਂ ਫਿਰ ਉਹ ਪੈਸਾ ਕਿੱਥੇ ਜਾਂਦਾ ਹੈ? ਇਹ ਉਹ ਲੋਕ ਨੇ ਸ਼ਾਇਦ ਜੋ ਵੋਟਾਂ ਵੇਲੇ ਕਿਸੇ ਲੀਡਰ ਦੀਆਂ ਵੋਟਾਂ ਵੀ ਹੁੰਦੇ ਨੇ, ਪਰ ਅੱਜ ਦੀ ਡੇਟ ਦੇ ਵਿੱਚ ਸੜਕਾਂ ਤੇ ਸੌਣ ਲਈ ਮਜਬੂਰ ਨੇ। ਮੈਂ ਇੱਕ ਵਾਰੀ ਫਿਰ ਗੱਲ ਕਰ ਰਿਹਾ ਆਮ ਪਬਲਿਕ ਦੇ ਨਾਲ ਹੀ ਵੀ ਜਦੋਂ ਅਸੀਂ ਆਪਣੇ ਘਰਾਂ ਵਿੱਚ ਹੁੰਦੇ ਹਾਂ, ਆਪਣੇ ਇੱਕ ਸਰਦੀ ਕਾਰਨ ਆਪਣੇ ਬੂਹੇ ਦੇ ਝੀਤਾਂ ਤੱਕ ਅਸੀਂ ਬੰਦ ਕਰਦੇ ਹਾਂ, ਤੇ ਇਹ ਲੋਕ ਜਿਨ੍ਹਾਂ ਨੂੰ ਚਾਰੇ ਪਾਸਿਓਂ ਠੰਡੀਆਂ ਹਵਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਵੀ ਇਹਨਾਂ ਦੇ ਹਾਲਾਤ ਇੱਥੇ ਕਿਉਂ ਨੇ ਐਸੇ? ਕੀ ਸਾਡੀਆਂ ਸਰਕਾਰਾਂ ਇਸ ਤੇ ਜ਼ਿੰਮੇਵਾਰ ਨੇ? ਸਾਡਾ ਸਮਾਜ ਇਸ ਲਈ ਜ਼ਿੰਮੇਵਾਰ ਹੈ? ਇਸ ਦਾ ਜਵਾਬ ਦੇਣਾ ਹੋਵੇਗਾ। ਧੰਨਵਾਦ।